punjab ਕਾਂਗਰਸ ਦੇ ਦਫ਼ਤਰ ਦੇ ਵਿੱਚ ਪਹੁੰਚਣ ਤੇ ਅਸੀਂ ਸਾਰੇ ਹੀ ਇਲੈਕਟ੍ਰੋਨਿਕ, ਪ੍ਰਿੰਟ ਤੇ ਵੈਬ ਮੀਡੀਆ ਦਾ ਸਵਾਗਤ ਕਰਦੇ ਹਾਂ। ਮੈਂ punjab ਕਾਂਗਰਸ ਦਾ ਬੁਲਾਰਾ ਤੇ ਮੀਡੀਆ ਕੋਆਰਡੀਨੇਟਰ ਜਸਕਰਨ ਸਿੰਘ ਕਾਹਲੋਂ ਤੇ ਮੇਰੇ ਨਾਲ ਸਾਡੇ ਬਹੁਤ ਹੀ ਸੀਨੀਅਰ ਤੇ ਸਤਿਕਾਰਯੋਗ ਸਾਡੇ ਬੁਲਾਰੇ ਸਰਦਾਰ ਨਰਿੰਦਰਪਾਲ ਸਿੰਘ ਜੀ ਸੰਧੂ। ਅੱਜ ਅਸੀਂ punjab ਦੇ ਵਿੱਚ ਜਿਹੜੇ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਨਤੀਜੇ ਆਏ ਨੇ, ਉਹਦੇ ਉੱਤੇ ਜਿਸ ਤਰੀਕੇ ਦੇ ਨਾਲ ਸਰਕਾਰ ਆਪਣੀ ਪਿੱਠ ਜਿਹੜੀ ਆ ਉਹ ਥਾਪੜ ਰਹੀ ਹੈ, ਉਹਦੇ ਬਾਰੇ ਜਾਣਕਾਰੀ ਦਿਆਂਗੇ। ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਜਿਸ ਤਰੀਕੇ ਦੇ ਨਾਲ ਵਾਹਵਾਹੀ ਖੱਟਣ ਦੀ ਕੋਸ਼ਿਸ਼ ਕਰ ਰਿਹਾ ਹੈ, ਉਹਦੇ ਆਂਕੜੇ ਤੇ ਤੱਥ ਤੁਹਾਡੇ ਨਾਲ ਸਾਂਝੇ ਕਰਾਂਗੇ ਔਰ ਕਾਂਗਰਸ ਪਾਰਟੀ ਦੀ ਇਹਨਾਂ ਚੋਣਾਂ ਦੇ ਵਿੱਚ ਜਿਹੜੀ ਕਾਰਗੁਜ਼ਾਰੀ ਰਹੀ ਹੈ, ਉਹ ਵੀ ਤੱਥ ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ। ਸੋ ਮੈਂ ਬੇਨਤੀ ਕਰੂੰਗਾ ਨਰਿੰਦਰਪਾਲ ਸਿੰਘ ਸੰਧੂ ਜੀ ਨੂੰ ਕਿ ਉਹ ਐਡਰੈਸ ਕਰਨ, ਮੀਡੀਆ ਦੇ ਨਾਲ ਗੱਲਬਾਤ ਕਰਨ ਕਿ ਕਿਸ ਤਰੀਕੇ ਦਾ ਇਹਨਾਂ ਚੋਣਾਂ ਦੇ ਵਿੱਚ punjab ਸਰਕਾਰ ਦਾ, ਇਸ ਆਮ ਆਦਮੀ ਪਾਰਟੀ ਜਿਹੜੀ ਆਮ ਲੋਕਾਂ ਦੀ ਕਹੀ ਜਾਣ ਵਾਲੀ ਸਰਕਾਰ ਜਿਹੜੀ ਹੈ, ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨ। ਨਰਿੰਦਰਪਾਲ ਸੰਧੂ ਜੀ।
ਧੰਨਵਾਦ ਜੀ। ਸਭ ਤੋਂ ਪਹਿਲਾਂ ਸਾਰੇ ਸਤਿਕਾਰਤ ਜਿੰਨੇ ਵੀ ਤੁਸੀਂ ਮੀਡੀਆ ਹਾਊਸਸ ਤੋਂ, ਪ੍ਰਿੰਟ ਤੋਂ, ਇਲੈਕਟ੍ਰੋਨਿਕ ਤੋਂ ਜਾਂ ਸੋਸ਼ਲ ਮੀਡੀਆ ਤੋਂ ਆਏ ਹੋ, ਮੈਂ ਤੁਹਾਡਾ ਦਿਲਾਂ ਦੀ ਗਹਿਰਾਈਆਂ ਤੋਂ ਸਵਾਗਤ ਵੀ ਕਰਦਾ, ਧੰਨਵਾਦ ਵੀ ਕਰਦਾ। ਦੇਖੋ, ਇਹ ਇਲੈਕਸ਼ਨਾਂ ਜਿਹੜੀਆਂ ਆਪਾਂ ਪੇਂਡੂ ਇਲੈਕਸ਼ਨਾਂ ਵੀ ਕਹਿ ਦਿੰਦੇ ਹਾਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਤੇ ਬਲਾਕ ਸੰਮਤੀ ਦੀਆਂ, ਇਹਨਾਂ ਵਿੱਚ ਮੈਸੇਜ ਤੁਸੀਂ ਸਾਰਿਆਂ ਨੇ ਦੇਖਿਆ, ਤੁਸੀਂ ਬੜੇ ਸਤਿਕਾਰਯੋਗ ਹੋ, ਤੁਸੀਂ ਵੀ ਐਨਾਲਿਸਿਸ ਕੀਤੇ ਹੋਣੇ ਆ, ਪਰ ਇਹ ਜਿਹੜੇ punjab ਦੇ ਲੋਕਾਂ ਦਾ ਬਿਲਕੁਲ ਸਾਫ਼ ਜਿਹੜਾ ਉਹ ਮੈਸੇਜ ਲੋਕ ਦੇ ਚੁੱਕੇ ਨੇ। ਉਹਨਾਂ ਨੇ ਇਸ ਇਲੈਕਸ਼ਨ ਦੇ ਵਿੱਚ ਗੱਲ ਕੀਤੀ ਵੀ ਨਾ ਤੇ ਬੇਇਨਸਾਫੀਆਂ ਬਰਦਾਸ਼ਤ ਕਰਾਂਗੇ, ਨਾ ਸੱਤਾ ਦਾ ਹੰਕਾਰ ਜਿਹੜਾ ਤੁਹਾਡਾ ਉਹ ਅਸੀਂ ਕਬੂਲ ਕਰਾਂਗੇ ਤੇ ਲੋਕਤੰਤਰ ਨੂੰ ਕੁਚਲਣਾ ਮਨਜ਼ੂਰ ਬਿਲਕੁਲ ਨਹੀਂ। ਤੁਹਾਨੂੰ ਬਿਲਕੁਲ ਫੈਕਟਸ ਦੇ ਨਾਲ ਕਾਹਲੋਂ ਸਾਹਿਬ ਤੇ ਮੈਂ ਤੁਹਾਨੂੰ ਦੱਸਾਂਗੇ ਵੀ ਇਹਨਾਂ ਨੇ ਕੀ ਕੀ ਇਸ ਇਲੈਕਸ਼ਨ ਦੇ ਵਿੱਚ ਕੀਤਾ। ਪਰ ਉਸ ਤੋਂ ਪਹਿਲਾਂ ਮੈਂ ਕਾਂਗਰਸ ਦੇ ਵਰਕਰਾਂ ਨੂੰ ਸਿਰ ਝੁਕਾ ਕੇ ਸਲਾਮ ਕਰਨਾ ਚਾਹੁੰਦਾ, ਸਾਡੀ ਸਾਰੀ ਪਾਰਟੀ ਸਲਾਮ ਕਰਨਾ ਚਾਹੁੰਦੀ ਹੈ, ਜਿਨ੍ਹਾਂ ਨੇ ਇੰਨੀ ਵਗਦੀ ਹਨੇਰੀ ਦੇ ਵਿੱਚ, ਇਹਨਾਂ ਦੀ ਅੱਤਿਆਚਾਰ ਮੈਂ ਕਹੂੰਗਾ, ਇਸ ਦੀ ਵਗਦੀ ਹਨੇਰੀ ਦੇ ਵਿੱਚ ਵੀ ਡਟ ਕੇ ਖਲੋਤੇ ਔਰ ਬਹੁਤ ਸ਼ਾਨਦਾਰ ਜਿੱਤਾਂ ਪ੍ਰਾਪਤ ਕੀਤੀਆਂ, ਜਿਹੜੇ ਅੱਗੇ ਚੱਲ ਕੇ ਮੈਂ ਤੇ ਕਾਹਲੋਂ ਸਾਹਿਬ ਤੁਹਾਨੂੰ ਦੱਸਾਂਗੇ ਵਿਦ ਫੈਕਟਸ ਨਾਲ ਵੀ ਕਿੰਨੀਆਂ ਕਿੰਨੀਆਂ ਤੇ ਕਿਵੇਂ ਕਿਵੇਂ ਅਸੀਂ ਜਿੱਤਾਂ ਪ੍ਰਾਪਤ ਕੀਤੀਆਂ। ਦੇਖੋ, ਨਾ ਅਸੀਂ ਧਮਕੀਆਂ ਤੋਂ ਡਰੇ, ਨਾ ਦਬਾਅ ਤੋਂ ਡਰੇ। ਸਾਨੂੰ ਉਹਨਾਂ ਜਿਹੜੇ ਆਪਣੇ ਕਾਂਗਰਸ ਦੇ ਸੇਵਾਦਾਰ ਆ ਉਹਨਾਂ ਤੇ ਮਾਣ ਹੈ ਵੀ ਅੱਜ ਸਾਡੇ ਨਾਲ ਖੜੇ ਨੇ। ਕਾਂਗਰਸ ਹਮੇਸ਼ਾ ਉਹਨਾਂ ਦੇ ਨਾਲ ਖੜੀ ਰਹੇਗੀ।
ਇਹ ਨਤੀਜੇ ਜਿਹੜੇ ਦੋ ਹਜ਼ਾਰ ਸਤਾਈ ਦੀ ਵਾਪਸੀ ਦੇ ਸੰਕੇਤ ਨੇ, ਤੁਹਾਨੂੰ ਅਸੀਂ ਦੱਸਾਂਗੇ ਕਿਵੇਂ। ਹੁਣ ਵੇਖੋ, ਆਪਾਂ ਗੱਲ ਸ਼ੁਰੂ ਕਰਦੇ ਹਾਂ। ਤੁਸੀਂ ਸਾਰੇ ਬੜੇ ਸਿਆਣੇ ਜੇ, ਪੱਤਰਕਾਰ ਜੇ, ਤੁਸੀਂ ਰੋਜ਼ ਵਿਚਰਦੇ ਹੋ ਲੋਕਾਂ 'ਚ। ਮੈਂ ਤੁਹਾਨੂੰ ਇੱਕ ਸਿਸੋਦੀਆ ਜੀ ਦਾ ਬਿਆਨ ਦੱਸਣਾ ਚਾਹੁੰਦਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਸਾਮ ਦਾਮ ਦੰਡ ਭੇਦ। ਇਹ ਠੀਕ ਹੈ ਕਿ ਪੋਲਿਟਿਕਸ ਦੀ ਲੈਂਗੁਏਜ ਜ਼ਰੂਰ ਹੈਗੀ ਆ, ਪਰ ਇੱਥੋਂ ਤੱਕ ਹੀ। ਉਹਨਾਂ ਨੇ ਇਸ ਤੋਂ ਅੱਗੇ ਵੀ ਸ਼ੁਰੂ ਕਰਤੀ, ਸਾਮ ਦਾਮ ਦੰਡ ਭੇਦ, ਝੂਠ ਸੱਚ, ਲੜਾਈ ਝਗੜਾ, ਔਰ ਕੀ ਕੁਛ ਉਹਨਾਂ ਨੇ ਨਹੀਂ ਕਿਹਾ, ਜੋ ਕੁਛ ਸਾਨੂੰ ਕਰਨਾ ਪਿਆ ਅਸੀਂ ਇਹ ਕਰਾਂਗੇ ਇਲੈਕਸ਼ਨ 'ਚ। ਔਰ ਤਰਨਤਾਰਨ ਇਲੈਕਸ਼ਨ ਤੋਂ ਪਹਿਲਾਂ ਵੀ ਗੱਲ ਕਹੀ ਸੀ, ਸੇਮ ਇਹ ਗੱਲ ਇਹਨਾਂ ਇਲੈਕਸ਼ਨਾਂ ਦੇ ਵਿੱਚ ਬਿਲਕੁਲ ਸਹੀ ਢੁੱਕੀ। ਹੁਣ ਵੇਖੋ, ਇਲੈਕਸ਼ਨਾਂ ਤੋਂ ਪਹਿਲੋਂ ਹੀ ਜਿਸ ਪਾਰਟੀ ਦਾ ਬੈਲਟ ਪੇਪਰ ਮੀਡੀਆ ਦੇ ਵਿੱਚ ਆ ਜਾਏ, ਉੱਥੇ ਤੇ ਤੁਹਾਨੂੰ ਫਿਰ ਪਤਾ ਲੱਗ ਜਾਏਗਾ ਵੀ ਕਿਵੇਂ ਕਿਵੇਂ ਇਲੈਕਸ਼ਨ ਹੋਣ ਜਾ ਰਹੇ ਨੇ। ਇਲੈਕਸ਼ਨ ਤੋਂ ਪਹਿਲਾਂ ਬੈਲਟ ਪੇਪਰ ਜਦੋਂ ਸੋਸ਼ਲ ਮੀਡੀਆ ਤੇ ਟ੍ਰੈਂਡਿੰਗ ਦੇ ਵਿੱਚ ਆ ਜਾਏ, ਨੰਬਰ ਇੱਕ। ਇਲੈਕਸ਼ਨ ਹੋ ਗਏ, ਉਸ ਤੋਂ ਬਾਅਦ ਇੱਕ ਸੱਜਣ ਤਿੰਨ ਉਹਨਾਂ ਦੇ ਬੈਲਟ ਬਾਕਸ ਲੈ ਕੇ ਸਰੇਆਮ ਭੱਜੇ ਜਾਂਦੇ ਸਾਰੇ ਮੀਡੀਆ ਨੇ ਵੇਖੇ। ਜਦੋਂ ਉਹਨਾਂ ਨੂੰ ਪੁੱਛਿਆ ਗਿਆ, ਭਾਈ ਸਾਹਿਬ ਤੁਸੀਂ ਕੌਣ ਹੋ, ਪ੍ਰਾਈਵੇਟ ਬੰਦਾ ਸੀ, ਕਿਹਦਾ ਸੀ ਕੁਛ ਨਹੀਂ ਪਤਾ ਲੱਗਾ। ਔਰ ਉਸ ਤੋਂ ਬਾਅਦ ਵੀ ਕੋਈ ਸਿਕਿਉਰਿਟੀ ਨਹੀਂ, ਜਿਹੜੀ ਸਰਕਾਰੀ ਬੱਸਾਂ ਲੈ ਕੇ ਜਾਂਦੀ ਉਹ ਵੀ ਨਹੀਂ, ਉਹਦਾ ਤਸੱਲੀ ਬਖਸ਼ ਜਵਾਬ ਉਹ ਨਹੀਂ ਦੇ ਸਕੇ। ਇਹ ਪੇਂਡੂ ਇਲੈਕਸ਼ਨਾਂ 'ਚ ਭਾਈਚਾਰੇ ਦਾ ਸਾਂਝ ਹੁੰਦੀ ਇਹਦੇ ਵਿੱਚ ਇਲੈਕਸ਼ਨ 'ਚ। ਪਰ ਇਸ ਇਲੈਕਸ਼ਨ ਦੇ ਵਿੱਚ ਡੇਰੇ ਬਾਬੇ ਨਾਨਕ ਤੁਸੀਂ ਸਭ ਨੇ ਵੇਖਿਆ ਵੀ ਇੱਕ ਕਾਂਗਰਸ ਦੇ ਵਰਕਰ ਦੀ ਪੱਗ ਹੀ ਲਾਹ ਲਈ ਗਈ, ਬਲਕਿ ਦੋ ਵਰਕਰਾਂ ਦੀਆਂ ਪੱਗਾਂ ਹੀ ਲਾਹ ਲਈਆਂ ਗਈਆਂ। ਇਹ ਸਾਡੀ ਪੰਜਾਬੀ ਸੱਭਿਆਚਾਰ ਦੇ ਵਿੱਚ ਇਹ ਅੱਜ ਤੱਕ ਚੀਜ਼ ਨਹੀਂ ਸੀ ਹੋਈ, ਇਹ ਨਹੀਂ ਹੋਣੀ ਚਾਹੀਦੀ, ਕਿਉਂਕਿ ਸਿੱਖ ਦਾ ਇੱਕ ਪੱਗ ਤਾਜ ਆ, ਜੇ ਉਹਦੀ ਪੱਗ ਹੀ ਲੱਥ ਜਾਏ ਫਿਰ ਉਹਦੇ ਬਹੁਤ ਵੱਡੀ ਜਿਹੜੀ ਉਹ ਗੁਸਤਾਖੀ ਹੋ ਜਾਂਦੀ ਹੈ। ਜਦੋਂ ਕਿ ਉਸ ਐਮ ਐਲ ਏ ਨੂੰ ਪੁੱਛਿਆ ਗਿਆ ਤੇ ਉਹ ਉਹਨਾਂ ਨੇ ਗੱਲ ਦਿੱਤੀ ਵੀ ਇਹਦੇ ਵਿੱਚ ਕਿਹੜਾ ਕਿੱਲ ਲੱਗੇ ਹੁੰਦੇ ਨੇ, ਉੱਤਰ ਵੀ ਜਾਂਦੀ ਆ ਤੇ ਰੱਖੀ ਵੀ ਜਾਂਦੀ ਆ। ਬਹੁਤ ਨਿੰਦਾਯੋਗ ਤੇ ਸ਼ਰਮਨਾਕ ਜਿਹੜਾ ਉਹ ਬਿਆਨ ਸੀ। ਹੋਰ ਅੱਗੇ ਚੱਲੀਏ, ਘਨੌਰ ਤੋਂ ਇੱਕ ਬੀਬੀ ਜਿਹੜੀ ਕਾਗਜ਼ ਭਰਨ ਜਾ ਰਹੀ ਸੀ, ਉਹਦੇ ਕਾਗਜ਼ ਚੁੱਕ ਕੇ ਹੀ ਸ਼੍ਰੀਮਾਨ ਜੀ ਆਮ ਆਦਮੀ ਦੇ ਵਰਕਰ ਭੱਜ ਗਏ ਔਰ ਉਹ ਸਰੇਆਮ ਮੁੜ ਕੇ ਪਤਾ ਲੱਗਾ ਬਈ ਉਹ ਜਿਹੜਾ ਘਨੌਰ ਦਾ ਐਮ ਐਲ ਏ ਸੀ ਉਹਨਾਂ ਦੇ ਕਰੀਬੀ ਸੀ। ਉਹਨਾਂ ਨੇ ਮੰਨਿਆ ਵੀ ਵੀ ਸਾਡੇ ਬੰਦੇ ਕੋਲ ਗਲਤੀ ਹੋਈ। ਹੁਣ ਦੇਖੋ, ਜਿਹੜੀ ਆਮ ਆਦਮੀ ਪਾਰਟੀ ਰੌਲਾ ਬੜਾ ਪਾਉਂਦੀ ਆ ਵੀ ਅਸੀਂ ਇਹ ਆਹ ਕਰ ਲਿਆ, ਆਹ ਜਿੱਤ ਗਏ, ਆਹ ਜਿੱਤ ਗਏ, ਆਹ ਹੋ ਗਿਆ, ਆਹ ਹੋ ਗਿਆ। ਕਾਂਗਰਸ ਦੇ ਮੈਂ ਵਰਕਰਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਇਹ ਲੜਾਈ ਹਾਲੇ ਖਤਮ ਨਹੀਂ ਹੋਈ, ਇਹ ਬੇਸਿਕਲੀ ਸ਼ੁਰੂਆਤ ਹੈ। ਹੁਣ ਤੁਸੀਂ ਵੇਖੋ, ਮੈਂ ਤੁਹਾਨੂੰ ਕੁਛ ਥੋੜ੍ਹੇ ਜਿਹੇ ਨਮੂਨੇ ਪਹਿਲਾਂ ਮੈਂ ਬਲਾਕ ਪ੍ਰੀਸ਼ਦ ਦੇ ਦੇਵਾਂਗਾ, ਫਿਰ ਉਸ ਤੋਂ ਬਾਅਦ ਤੁਹਾਨੂੰ ਮੈਂ ਜ਼ਿਲ੍ਹਾ ਪ੍ਰੀਸ਼ਦ ਦੇ ਦੇਵਾਂਗਾ। ਇੱਕ ਦੀਨਾਨਗਰ ਕਨਸਟੀਚੁਐਂਸੀ ਆ, ਇਹ ਆਮ ਆਦਮੀ ਦੀ ਸਰਕਾਰ ਕਹਿੰਦੀ ਆ ਜੀ ਅਸੀਂ ਤੇ ਬਹੁਤ ਵਧੀਆ ਜਿੱਤੇ ਹਾਂ। ਉਹ ਤੋਂ ਅਸੀਂ ਸੈਂਤੀਆਂ ਚੋਂ ਬਾਈ ਜਿੱਤੇ ਸੀ, ਸੈਂਤੀਆਂ ਚੋਂ ਬਾਈ। ਕਾਦੀਆਂ ਦੇ ਵਿੱਚ ਅਸੀਂ ਬੱਤੀਆਂ ਚੋਂ ਪੰਦਰਾਂ ਜਿੱਤੇ, ਹਰਗੋਬਿੰਦਪੁਰ ਤੋਂ ਅਸੀਂ ਛੱਤੀਆਂ ਚੋਂ ਬਾਰਾਂ ਜਿੱਤੇ। ਮਤਲਬ ਕਈ ਥਾਂ ਤੇ ਤਾਂ ਅਸੀਂ ਬਿਲਕੁਲ ਕਲੀਨ ਸਵੀਪ ਕੀਤਾ। ਅਨੰਦਪੁਰ ਸਾਹਿਬ ਚੋਂ ਤੀਹਾਂ ਚੋਂ ਬਾਰਾਂ, ਚਮਕੌਰ ਸਾਹਿਬ ਤੋਂ ਅਸੀਂ ਇਕੱਤੀਆਂ ਚੋਂ ਇਕੱਤੀ ਜਿੱਤੇ ਹਾਂ, ਬਾਬਾ ਬਕਾਲਾ ਚੋਂ ਵੀ ਅਸੀਂ ਚੌਦਾਂ ਜਿੱਤੇ ਹਾਂ, ਸ਼ਾਹਕੋਟ ਤੋਂ ਵੀ ਅਸੀਂ ਪੰਤਾਲੀਆਂ ਚੋਂ ਪੱਚੀ ਜਿੱਤੇ ਹਾਂ। ਹੁਣ ਜਿਹੜੀ ਆਮ ਆਦਮੀ ਆ ਉਹ ਕਹਿੰਦੀ ਸੀ ਵੀ ਅਸੀਂ ਜਿੱਤਾਂਗੇ, ਉਹਨਾਂ ਨੂੰ ਵੇਖੋ ਵੀ ਨਵਾਂ ਸ਼ਹਿਰ ਤੋਂ ਸਿਰਫ ਪੰਜ ਸੀਟਾਂ ਮਿਲੀਆਂ ਬਲਾਕ ਸੰਮਤੀ ਚੋਂ, ਚਮਕੌਰ ਸਾਹਿਬ ਤੋਂ ਜ਼ੀਰੋ, ਜਿਹੜੀ ਸਰਕਾਰ ਆ ਉਹ ਜ਼ੀਰੋ ਪਰਫਾਰਮੈਂਸ ਕਰਕੇ ਗਈ ਚਮਕੌਰ ਸਾਹਿਬ ਤੋਂ, ਤੇ ਰਾਏਕੋਟ ਤੋਂ ਵੀ ਉਹਨਾਂ ਨੂੰ ਪਈ ਜ਼ੀਰੋ। ਇਹ ਤਾਂ ਸੀ ਬਲਾਕ ਸੰਮਤੀਆਂ। ਹੁਣ ਜੇ ਆਪਾਂ ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਕਰੀਏ, ਜ਼ਿਲ੍ਹਾ ਪ੍ਰੀਸ਼ਦ ਕੋਈ ਛੋਟੀ ਪੰਚਾਇਤ ਨਹੀਂ ਹੁੰਦੀ। ਦੀਨਾਨਗਰ ਤੋਂ ਚਾਰ ਚੋਂ ਚਾਰ ਸਾਡੇ ਮੈਡਮ ਵਰੁਣਾ ਚੌਧਰੀ ਜੀ ਨੇ, ਆਮ ਆਦਮੀ ਨੂੰ ਕਿੰਨੀ ਮਿਲੀ? ਜ਼ੀਰੋ। ਕਪੂਰਥਲਾ ਦੀ ਗੱਲ ਕਰੀਏ, ਦੋ ਚੋਂ ਉਹਨਾਂ ਨੂੰ ਕਿੰਨੀ ਮਿਲੀ? ਜ਼ੀਰੋ। ਨਵਾਂ ਸ਼ਹਿਰ ਚੋਂ ਤਿੰਨ ਚੋਂ ਸਾਨੂੰ ਮਿਲੀਆਂ ਤਿੰਨ, ਉਹਨਾਂ ਨੂੰ ਕਿੰਨੀ ਮਿਲੀ? ਜ਼ੀਰੋ। ਚਮਕੌਰ ਸਾਹਿਬ ਚੋਂ ਸਾਨੂੰ ਤਿੰਨਾਂ ਚੋਂ ਤਿੰਨ, ਉਹਨਾਂ ਨੂੰ ਕਿੰਨੀ ਮਿਲੀ? ਜ਼ੀਰੋ। ਪਾਇਲ ਤੋਂ ਸਾਨੂੰ ਦੋ ਚੋਂ ਦੋ ਮਿਲੀ, ਉਹਨਾਂ ਨੂੰ ਕਿੰਨੀ ਮਿਲੀ? ਜ਼ੀਰੋ। ਗੁਰੂ ਹਰਸਹਾਇ ਚੋਂ ਸਾਨੂੰ ਪੰਜ ਚੋਂ ਚਾਰ ਮਿਲੀਆਂ, ਉਹਨਾਂ ਨੂੰ ਜ਼ੀਰੋ। ਇਹ ਮੈਂ ਜ਼ੀਰੋ ਦੀ ਗੱਲ ਦੱਸੀ ਆ। ਇਸ ਤਰ੍ਹਾਂ ਕਈ ਕੋਈ ਇੱਕ ਵੀ ਨੇ, ਕਈ ਕਈ ਦੋ ਵੀ ਨੇ, ਕਿਉਂਕਿ ਲੰਬੀ ਗੱਲ ਚਲੀ ਜਾਏਗੀ। ਕਹਿਣ ਤੋਂ ਭਾਵ ਇਹੋ ਹੀ ਆ ਵੀ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹ ਹਰ ਫਰੰਟ ਤੇ ਫੇਲ ਆ, ਹਰ ਫਰੰਟ ਤੇ। ਚਾਹੇ ਇਹਨਾਂ ਦੀਆਂ ਆਡੀਓ ਕਲਿੱਪਸ ਜਾਰੀ ਹੋ ਜਾਣ, ਚਾਹੇ ਇਹਨਾਂ ਦੇ ਪੁਲਿਸ ਦਾ ਧੱਕਾ ਹੋ ਜਾਏ, ਚਾਹੇ ਇਹਨਾਂ ਦੇ ਡੀਐਸਪੀ ਆ ਜਿਹੜੇ ਐਸਐਚਓ ਮੌਕੇ ਤੇ ਬਦਲੇ ਜਾਂਦੇ ਹੋਣ, ਇਹ ਇਹਨਾਂ ਨੇ ਐਤਕੀ ਅੱਤ ਕਰਤੀ। ਇਹ ਪਾਰਟੀ ਵੇਖੋ ਸਾਰੇ ਤੁਸੀਂ ਬਹੁਤ ਸਿਆਣੇ ਜੇ, ਕਹਿੰਦੇ ਸੀ ਅਸੀਂ ਬਦਲਾਅ ਲੈ ਕੇ ਆਵਾਂਗੇ, ਬਦਲਾਅ। ਮੈਨੂੰ ਤੁਸੀਂ ਦੱਸੋ ਵੀ ਇਹਨਾਂ ਨੇ ਬਦਲਾਅ ਲਿਆਂਦਾ ਕੀ? ਬਦਲਾਅ ਨਹੀਂ, ਬੇਸਿਕਲੀ ਇਹਨਾਂ ਨੇ ਧੱਕਾ ਬਹੁਤ ਜ਼ਿਆਦਾ ਕੀਤਾ। ਤੁਹਾਨੂੰ ਮੈਂ ਕੁਝ ਹੋਰ ਫੈਕਟਸ ਵੀ ਦੱਸਣਾ ਚਾਹੁੰਦਾ, ਪਰ ਇਹ ਜਿਹੜਾ ਬਦਲਾਅ ਲਿਆਂਦਾ, ਹੁਣ ਪੰਜਾਬ ਦੇ ਲੋਕ ਇਹਨੂੰ ਬਦਲੇ ਦੇ ਰੂਪ ਦੇ ਵਿੱਚ ਲੈਣਗੇ। ਦੇਖੋ, ਇੱਕ ਹੋਰ ਤੁਹਾਨੂੰ ਮੈਂ ਨਮੂਨਾ ਦੱਸਦਾ। ਜਿਸ ਪਾਰਟੀ ਦਾ ਐਮਐਲਏ, ਜਿਸ ਪਾਰਟੀ ਦਾ ਮੰਤਰੀ, ਜਿਸ ਪਾਰਟੀ ਦਾ ਐਕਸ ਐਮਐਲਏ, ਜਿਸ ਪਾਰਟੀ ਦਾ ਚੀਫ ਸਪੋਕਸਪਰਸਨ ਤੇ ਜਿਸ ਪਾਰਟੀ ਦਾ ਸਪੀਕਰ ਹੀ ਆਪਣਾ ਬੂਥ ਹਾਰ ਜਾਏ, ਆਪਣਾ ਪਿੰਡ ਹਾਰ ਜਾਏ, ਫਿਰ ਉਹ ਕਾਹਦੀ ਪਾਰਟੀ ਆ? ਐਮਐਲਏ ਨਰਿੰਦਰ ਕੌਰ ਭਰਾਜ, ਉਹ ਵੀ ਹਾਰ ਗਏ, ਆਪਣਾ ਆਪਣਾ ਪਿੰਡ ਹੀ ਹਾਰ ਗਏ। ਐਮਪੀ ਗੁਰਮੀਤ ਗੁਰਮੀਤ ਸਿੰਘ ਜਿਹੜੇ ਮੀਤ ਹੇਰ ਨੇ, ਉਹ ਵੀ ਹਾਰ ਗਏ। ਗੁਰਮੀਤ ਸਿੰਘ ਖੁੱਡੀਆਂ ਮੰਤਰੀ ਨੇ, ਉਹ ਵੀ ਹਾਰ ਗਏ। ਐਮਐਲਏ ਸੁਖਬੀਰ ਮਾਈਸਰਖਾਨਾ, ਉਹ ਵੀ ਹਾਰ ਗਿਆ। ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ, ਉਹ ਵੀ ਆਪਣਾ ਪਿੰਡ ਹਾਰ ਗਏ। ਐਮਐਲਏ ਕੁਲਦੀਪ ਧਾਰੀਵਾਲ ਜੀ, ਜਿਹਨੂੰ ਨਵਾਂ ਨਵਾਂ ਸਪੋਕਸਪਰਸਨ ਬਣਾਇਆ, ਐਕਸ ਐਮਐਲਏ ਵੀ ਨੇ, ਉਹ ਵੀ ਹਾਰ ਗਏ। ਤੇ ਅੱਗੋਂ LIVE ਹੋ ਕੇ ਕੀ ਕਹਿ ਰਹੇ ਨੇ? ਉਹ ਮੈਂ ਨਹੀਂ ਹਾਰਿਆ, ਉਹ ਮੇਰੇ ਤਿੰਨ ਪਿੰਡ ਰਾਜਾ ਸਾਂਸੀ ਹਲਕੇ 'ਚ ਪੈਂਦੇ ਸੀ। ਵੀ ਰਾਜਾ ਸਾਂਸੀ ਹਲਕਾ ਕਿਤੇ ਹੋਰ punjab ਤੋਂ ਬਾਹਰ ਹੈ? ਉੱਥੇ ਵੀ ਤੁਸੀਂ ਬਹੁਤ ਬੁਰੀ ਤਰ੍ਹਾਂ ਹਾਰੇ ਹੋ। ਸੋ ਇਹ ਹੋਰ ਵੀ ਕਈ ਨੇ, ਐਮਐਲਏ ਮਾਸਟਰ ਜਗਬੀਰ ਸਿੰਘ ਆ, ਐਮਐਲਏ ਹਰਿੰਦਰ ਧਾਰੀਵਾਲ ਨੇ ਬਰਨਾਲਾ ਤੋਂ। ਲਾਸਟ ਮੇਰੀ ਇਹੋ ਹੀ ਗੱਲ ਆ ਵੀ ਇਹ ਆਮ ਆਦਮੀ ਪਾਰਟੀ ਦਾ ਝਾੜੂ ਜਿਹੜਾ ਸੀ, ਇਹ ਹੁਣ ਤੀਲਾ ਤੀਲਾ ਹੋ ਗਿਆ। ਕਿਉਂ? ਦੋ ਹਜ਼ਾਰ ਅਠਾਰਾਂ ਦੀ ਮੈਂ ਜੇ ਗੱਲ ਕਰਾਂ, ਇਹਨਾਂ ਨੂੰ ਜ਼ੀਰੋ ਸੀਟ ਆਈ ਸੀ, ਜ਼ੀਰੋ, ਤੇ ਸਾਡੀਆਂ ਫੁੱਲ ਮੈਜੋਰਟੀ ਤੋਂ ਵੀ ਉਹੀ ਉੱਪਰ ਚਲੇ ਗਏ ਸੀਗੇ। ਅੱਜ ਇਹ ਸਰਕਾਰ ਕੋਈ ਖਾਸ ਪਰਫਾਰਮੈਂਸ ਨਹੀਂ ਕਰ ਪਈ। ਹੁਣ ਤੁਹਾਨੂੰ ਕਾਹਲੋਂ ਸਾਹਿਬ ਵੀ ਦੱਸਣਗੇ, ਸਾਡੇ ਮੇਰੇ ਨਾਲ ਸਾਡੇ ਸਪੋਕਸਪਰਸਨ ਆ ਗਏ ਨੇ, ਉਹ ਵੀ ਤੁਹਾਨੂੰ ਦੱਸਣਗੇ। ਪਰ ਇਹ ਸਰਕਾਰ ਹਰ ਫਰੰਟ ਤੇ ਬਹੁਤ ਬੁਰੀ ਤਰ੍ਹਾਂ ਫੇਲ ਆ। ਬਦਲਾਅ ਬਦਲੂ ਦਾ ਨਾਰਾ ਅਸੀਂ ਵੇਖ ਹੀ ਲਿਆ। ਇੱਥੇ ਵਨ ਮੈਨ ਸ਼ੋਅ ਆ, ਉਹਨਾਂ ਦੀ ਫੋਟੋ ਹਰ ਥਾਂ ਤੇ ਲੱਗਦੀ ਆ, ਉਹ ਹੀ ਕੁਝ ਕਰਦੇ ਨੇ।